ਚੱਲਦੇ ਮੈਚ ਦੇ ਵਿੱਚ ਕਹਿੰਦੇ ਦਵਿੰਦਰ ਨੇ ਸਰਵਿਸ ਕੀਤੀ ਹੈ। ਕਦੀ ਖੇਡ ਕਦੀ ਵੇਖ ਚਾ ਕਰਦੇ ਆ ਪੂਰੇ ਅਸੀਂ ਸੋਹਣਿਆ ਸ਼ੌਕੀਨ Volleyball ਦੇ।
Waheguru ji ka Khalsa, Waheguru ji ki Fateh. So once again welcome back to my YouTube channel ਤੇ ਮੈਂ ਤੁਹਾਡਾ ਆਪਣਾ ਹੈਰੀ ਧਨੋਵਾ। ਅੱਜ ਤੁਸੀਂ ਸੋਚਣ ਡਏ ਹੋਵੋਗੇ ਕਿ ਮੈਂ ਕਿੱਥੇ ਜਾ ਰਿਹਾ ਵਾਂ। ਅੱਜ ਦੇ ਮਤਲਬ ਵਲੌਗ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਆ ਕਿ ਮੈਨੂੰ ਇੱਕ ਪਿੰਡ ਦੇ ਵਿੱਚ, ਜਿਹੜਾ ਪਿੰਡ ਦਾ ਨਾਂ ਆ ਮੁਹਾਰ, ਸਿਟੀ ਅਜਨਾਲਾ, ਉੱਥੇ ਇੱਕ Volleyball ਦੇ Tournament ਦੇ ਉੱਪਰ ਦਾਸ ਨੂੰ ਜਿਹੜਾ ਆ ਪੰਜਾਬੀ ਬੋਲਾਂ ਦੀ ਸਾਂਝ ਪਾਉਣ ਦਾ ਮੌਕਾ ਮਿਲਿਆ ਆ। ਸੋ ਸਾਰਾ ਹੀ ਵਲੌਗ ਜਿਹੜਾ ਵਾ ਟੋਟਲੀ ਸਪੋਰਟਸਮੈਨਸ਼ਿਪ ਦੇ ਉੱਤੇ ਹੋਊਗਾ ਵੀ ਕਿੱਦਾਂ ਜਿਹੜੇ ਪਿੰਡਾਂ ਦੇ ਵਿੱਚ Tournament ਕਰਾਏ ਜਾਂਦੇ ਆ। ਸੋ ਜੇਕਰ ਤੁਸੀਂ ਵੀ ਇਹ ਸਾਰੀ ਇਨਫੋਰਮੇਸ਼ਨ ਜਾਣਨਾ ਚਾਹੁੰਦੇ ਤੇ ਸਾਰੇ ਵਲੌਗ ਨੂੰ ਜਰੂਰ ਵੇਖਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿਲਦੇ ਆ ਸਿੱਧਾ ਹੁਣ ਤੁਹਾਨੂੰ Tournament ਗਰਾਊਂਡ ਤੇ। ਤੇ ਇਹ ਪਿੰਡ ਜਿਹੜਾ ਵੀਰ ਜੀ ਤੇ ਆਪਣਾ ਅਜਨਾਲਾ ਸਿਟੀ ਦੇ ਵਿੱਚ ਪੈਂਦਾ ਆ ਤੇ ਬੜੀ ਦੂਰ ਹੀ ਵਿਲੇਜ ਆਪਣੇ ਜਿਮ ਤੋਂ, ਪਰ ਚਲੋ ਹੁਣ ਜੇ ਬਾਈ ਹੁਣਾਂ ਇਨਵਾਈਟ ਕੀਤਾ ਤੇ ਜਾਣਾ ਆਪਣਾ ਬਣਦਾ ਹੈ। ਜੇ ਆਪਾਂ ਨਾ ਜਾਈਏ ਤੇ ਆਪਣੇ ਲਈ ਗੱਲ ਗਲਤ ਹੋਊਗੀ। ਫੇਰ ਆਪਾਂ ਗੱਡੀ ਜਿਹੜੀ ਆ ਪੂਰੀ ਨਠਾਈ ਪਈ। ਤੇ ਬਾਈ ਜੀ ਪਿੰਡਾਂ ਦੇ ਨਜ਼ਾਰੇ ਵੱਖਰੇ ਆ, ਵੇਖੋ ਸੋਹਣੇ ਸੋਹਣੇ ਖੇਤ, ਛੋਟਾ ਜਿਹਾ ਰੋਡ ਲੰਘਦਾ ਪਿੰਡਾਂ ਦੇ ਵਿੱਚੋਂ ਤੇ ਵੇਖੋ ਕਿੱਡੇ ਸੋਹਣੇ ਰੁੱਖ ਫੁੱਲ ਬੂਟੇ ਜਿਹੜੇ ਲੱਗੇ ਹੁੰਦੇ ਆ। ਇਹਨਾਂ ਨੂੰ ਦੇਖ ਦੇਖ ਵਾਕਈ ਯਾਰ ਜਿਹੜੀ ਰੂਹ ਆ ਉਹ ਖੁਸ਼ ਹੋ ਜਾਂਦੀ ਆ। ਤੇ ਫਿਰ ਬਾਈ ਜੀ ਮੈਂ ਫਾਈਨਲੀ ਗਰਾਊਂਡ ਤੱਕ ਜਿਹੜਾ ਪਹੁੰਚ ਗਿਆ। ਕਾਫੀ ਲੰਬਾ ਸਫ਼ਰ ਸੀਗਾ, ਕੁਛ ਮੰਨ ਲਓ ਪੰਤਾਲੀ ਕਿਲੋਮੀਟਰ ਦਾ ਸਫ਼ਰ ਹੀ। ਫਿਰ ਮੈਂ ਗਰਾਊਂਡ ਦੇ ਵਿੱਚ ਪਹੁੰਚਿਆ ਤੇ ਰੌਣਕਾਂ ਲੱਗੀਆਂ ਹੋਈਆਂ ਸੀ, ਵੀਰਾਂ ਨੇ ਵਧੀਆ ਪ੍ਰਬੰਧ ਕੀਤਾ ਸੀ। ਤੇ ਫਿਰ ਮੈਂ ਦੇਖਿਆ ਵੀ ਬਈ ਸੂਏ ਦੇ ਕੰਢੇ ਜਿਹੜੀ ਗਰਾਊਂਡ ਵਧੀਆ ਵਧੀਆ ਬਣੀ, ਤੇ ਫਿਰ ਮੈਂ ਦੇਖਿਆ ਪੰਜਾਬ ਦੇ ਖੇਤਾਂ ਦੇ ਨਜ਼ਾਰੇ ਵੱਖਰੇ ਸੀਗੇ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ।
ਆਪਣੇ ਪੰਜਾਬ ਦੀ ਇਹੋ ਗੱਲ ਵਧੀਆ ਵੀ ਜਿੰਨੇ ਵੀ ਕੰਮ ਹੁੰਦੇ ਆ ਬਾਈ ਸਭ ਤੋਂ ਪਹਿਲਾਂ ਅਰਦਾਸ ਕੀਤੀ ਜਾਂਦੀ ਆ। ਫਿਰ ਇੱਥੇ ਇੱਕ ਸ਼ੋਅ ਮੈਚ ਕਰਾਇਆ ਗਿਆ ਜਿਸ ਦੇ ਵਿੱਚ ਮੁਹਾਰ ਦੀ ਜਿਹੜੀ ਟੀਮ ਸੀਗੀ ਉਹ ਜਿੱਤ ਗਈ ਬੱਚਿਆਂ ਦੀ। ਸੈਕਿੰਡ ਨੰਬਰ ਤੇ ਕਲਗੀਧਰ ਸਕੂਲ ਦੀ ਟੀਮ ਰਹੀ। ਤੇ ਕਲਗੀਧਰ ਸਕੂਲ ਦੀ ਟੀਮ ਦੀ ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਬਾਈ, ਛੇ ਦੇ ਛੇ ਪਲੇਅਰ ਖੇਡਦੇ ਸੀਗੇ ਤੇ ਛੇ ਦੇ ਛੇ ਸਰਦਾਰ। ਬਾਈ ਜੇ ਤੁਸੀਂ ਸਰਦਾਰੀ ਨੂੰ ਪਿਆਰ ਕਰਦੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਬਾਈ। Tournament ਦੇ ਵਿੱਚ ਬਾਈ ਹਰੇਕ ਬੰਦੇ ਨੇ ਆਪੋ ਆਪਣੀ ਜ਼ਿੰਮੇਵਾਰੀ ਨਿਭਾਈ ਸੀਗੀ। ਜਿੱਦਾਂ ਆਹ ਬਾਈ ਜਿਹੜਾ ਆ ਗਰਾਊਂਡ ਨੂੰ ਪਾਣੀ ਲਾਈ ਜਾਂਦਾ ਸੀਗਾ ਛੋਟਾ ਵੀਰ। ਬਾਈ ਬਹੁਤ ਜ਼ਿਆਦਾ ਸੇਵਾ ਭਾਵਨਾ ਹੁੰਦੀ Tournament ਵਿੱਚ।
ਖੇਡਾਂ ਸਾਰੀਆਂ ਹੀ ਸਿਰਾ, ਸਾਨੂੰ ਇਹਦਾ ਹੀ ਸ਼ਦਾ ਸਦਾ ਇਹਦਾ ਹੀ ਆਨੰਦ ਰਹੀਏ ਮਾਣਦੇ। ਕਦੀ ਖੇਡ ਕਦੀ ਵੇਖ ਚਾ ਕਰਦੇ ਆ ਪੂਰੇ ਅਸੀਂ ਸੋਹਣਿਆ ਸ਼ੌਕੀਨ Volleyball ਦੇ। ਐਨ ਕਹਿੰਦੇ ਪਿਛਲੇ ਮੁਕਾਬਲੇ ਦੇ ਵਿੱਚ ਮੁਹਾਰ ਬੀ ਦੀ ਟੀਮ ਜਿਹੜੀ ਹੈ ਉਹ ਸੈਮੀਫਾਈਨਲ ਦੇ ਵਿੱਚ ਪੁੱਜੀ ਹੈ ਤੇ ਇਸ ਮੈਚ ਦੇ ਵਿੱਚ ਜਿਹੜੀ ਮੁਹਾਰ ਏ ਟੀਮ ਖੇਡੇਗੀ ਮੇਰੇ ਵੀਰੋ, ਇਸ ਟੀਮ ਦਾ ਵੀ ਆਪਾਂ ਜਿਹੜਾ ਹੌਸਲਾ ਅਫਜ਼ਾਈ ਪੂਰੀ ਕਰਨੀ ਹੈ ਤੇ ਐਨ ਬੱਲੇ ਬੱਲੇ ਕਰਾਉਣੀ ਹੈ ਤਾਂ ਕਿ ਇਹ ਟੀਮ ਵੀ ਜਿਹੜੀ ਹੈ ਸੈਮੀਫਾਈਨਲ ਦੇ ਵਿੱਚ ਜਾ ਸਕੇ।
ਸੋ ਬਾਈ ਜਿਹਨੂੰ ਜਿਹਨੂੰ ਪੰਜਾਬੀ ਬੋਲ ਵਧੀਆ ਲੱਗਦੇ ਆ ਉਹ ਜਿਹੜੀ ਵੀਡੀਓ ਨੂੰ ਜ਼ਰੂਰ ਲਾਈਕ ਕਰਦੇ ਤੇ ਸ਼ੇਅਰ ਵੀ ਕਰਦੇ ਆਪਣੇ ਯਾਰਾਂ ਮਿੱਤਰਾਂ ਦੇ ਨਾਲ। ਤੇ ਬਾਈ ਚੱਲਦੇ ਗੇਮ ਦੇ ਵਿੱਚ ਫੁੱਲ ਪਟਾਕੇ ਪਏ ਸੀਗੇ ਬਾਈ।
ਚੱਲਦੇ ਮੈਚ ਦੇ ਵਿੱਚ ਕਹਿੰਦੇ ਦਵਿੰਦਰ ਨੇ ਸਰਵਿਸ ਕੀਤੀ ਹੈ, ਪਰ ਉਧਰਲੇ ਪਾਸੇ ਵੀ ਮੁੰਡਾ ਜੱਗੂ ਤੇ ਪਰ ਸਰਵਿਸ ਬਾਲ ਜਿਹੜਾ ਆ ਨੋ ਕ੍ਰਾਸ ਤੇ ਅੰਕ ਜਿਹੜਾ ਇੱਕ ਵਾਰੀ ਫੇਰ ਜਗਦੇਵ ਕਲਾਂ ਬੀ ਟੀਮ ਦੇ ਖਾਤੇ ਦੇ।
ਸੋ ਬਾਈ ਜੀ, ਫਸਟ ਸੈਮੀਫਾਈਨਲ ਮੈਚ ਜਿਹੜਾ ਹੋਇਆ, ਉਹ ਹੋਇਆ ਜੀ ਜਗਦੇਵ ਕਲਾਂ A versus Jagdev Kalan B, ਜਿਹਦੇ ਵਿੱਚ ਜਗਦੇਵ ਕਲਾਂ B ਦੀ ਟੀਮ ਜਿਹੜੀ ਛੋਟਿਆਂ ਦੀ ਜਿੱਤ ਗਈ ਸੀਗੀ। ਤੇ ਉਸ ਤੋਂ ਅਗਲਾ ਜਿਹੜਾ ਸੈਮੀਫਾਈਨਲ ਹੋਇਆ ਬਾਈ, ਉਹ ਹੋਇਆ ਮੁਹਾਰ A versus Muhar B। ਉਹਦੇ ਵਿੱਚ ਵੀ ਮੁਹਾਰ B ਜਿਹੜੀ ਸੀਗੀ ਚੱਲਦੇ ਮੈਚ ਦੇ ਵਿੱਚ ਜੇਤੂ ਰਹੀ। ਫੇਰ ਦੋਵਾਂ ਟੀਮਾਂ ਦਾ ਜਿਹੜਾ ਵਾ ਧਾਕੜ ਪੂਰਾ ਫਾਈਨਲ ਮੈਚ ਜਿਹੜਾ ਵੀਰੇ ਖੇਡਿਆ ਗਿਆ।
ਇਲਾਕੇ ਦੇ ਵਿੱਚ ਵੱਡਾ ਨਾਂ ਇਹਨਾਂ ਟੀਮਾਂ ਦਾ ਬਾਈ, ਸਿਰਾ ਕਰਾਈ ਜਾਂਦੇ ਆ ਮੁੰਡੇ, ਐਂਡ ਕਰਾਈ ਜਾਂਦੇ ਆ। ਚੱਲ ਵੀ ਦਵਿੰਦਰਾ, ਸਿਰ ਦੇ ਵਿੱਚ ਦੀ ਮੁੰਡਿਆ, ਲਾ ਦੇ ਜ਼ੋਰ ਜਵਾਨਾਂ ਤੇ ਉਧਰਲੇ ਪਾਸੇ।
ਤੇ ਬਾਈ ਜਿਹਨੂੰ Commentary ਵਧੀਆ ਲੱਗਦੀ ਆ, ਹੁਰ ਹੁਰ ਵਧੀਆ ਲੱਗਦੀ ਆ, ਸੋ ਬਾਈ ਉਹ ਵੀਰ ਜਿਹੜੇ ਆ ਜਰੂਰ ਵੀਡੀਓ ਨੂੰ ਸ਼ੇਅਰ ਕਰਨਗੇ ਤੇ ਨਾਲ ਲਾਈਕ ਕਰਨਗੇ, ਕਮੈਂਟ ਕਰਨਗੇ। ਸੋ
ਕੱਢਦਾ ਨੌਜਵਾਨਾਂ, ਇਹਨੂੰ ਕਾਬੂ ਕਰਨਾ ਪੈਣਾ ਬਾਈ ਓਏ, ਇਹਨੂੰ ਕਾਬੂ ਕਰਨਾ ਪੈਣਾ। ਤੇ ਉਧਰਲੇ ਪਾਸੇ, ਉਧਰਲੇ ਪਾਸੇ ਹਰਜੀਤਾ, ਹਰਜੀਤਾ ਦੇ ਕਰਨ ਕਰਨ ਤੇ ਉਹ ਬਾਈ ਹੱਲਾ ਗੁੱਲਾ ਮਚਾ ਦੋ ਪਿੰਡ ਵਾਲਿਓ। ਐਨ ਕਹਿੰਦੇ ਮੁੰਡੇ ਸਿਰਾ ਕਰਾਈ ਜਾਂਦੇ ਐ। ਵਾਹ ਬਾਈ ਓਏ, ਕਿ ਮੁਹਾਰ ਪਿੰਡ ਦਾ ਕੱਪ ਸੀ ਯਾਰੋ, ਟੀਮਾਂ ਪਹੁੰਚੀਆਂ ਵੱਖੋ ਵੱਖ ਸੀ ਯਾਰੋ, ਲੀਬਰੋ ਭੈੜੇ, ਡੈਕਰ ਭੈੜੇ, ਸਾਰਿਆਂ ਦੀ ਬਾਜ ਵਾਲੀ ਆਖਿਆ ਯਾਰੋ।
ਸੋ ਬਾਈ ਚੱਲਦੇ ਮੈਚ ਦੇ ਵਿੱਚ ਜਗਦੇਵ ਕਲਾਂ B versus Muhar B ਦਾ ਫਾਈਨਲ ਮੈਚ ਹੋਇਆ, ਜਿਸ ਦੇ ਵਿੱਚ ਜਗਦੇਵ ਕਲਾਂ ਦੀ B team ਨੇ ਜਿਹੜੀ ਸੀਗੀ ਜਿੱਤ ਪ੍ਰਾਪਤ ਕੀਤੀ ਬਾਈ। ਪਰ ਐਨ ਕਹਿੰਦੇ ਫੁੱਲ ਖੜਕੇ ਦੜਕੇ ਵਾਲਾ ਮੈਚ ਹੋਇਆ ਬਾਈ, ਦੇਖ ਕੇ ਬਹੁਤ ਸਕੂਨ ਮਿਲਿਆ ਤੇ ਮੈਨੂੰ Tournament ਤੇ ਜਾਣਾ ਵੀ ਜਿਹੜਾ ਪੂਰਾ ਪੂਰਾ ਸਫਲ ਹੋਇਆ। ਤੇ ਬਾਈ ਬਾਈਆਂ ਨੇ ਸੋਹਣੇ ਜਿਹੜੇ ਕੱਪ ਮੋਮੈਂਟੋ ਤਿਆਰ ਕੀਤੇ ਖਿਡਾਰੀ ਵੀਰਾਂ ਲਈ ਤੇ ਸਾਰਿਆਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਉਹ ਜਗਦੇਵ ਕਲਾਂ ਦੀ ਅੱਜ ਦੀ ਫਸਟ ਪੋਜੀਸ਼ਨ ਤੇ ਰਹੀ ਹੈ ਤੇ ਰਨਰ ਅਪ ਟੀਮ ਜਿਹੜੀ ਰਹੀ ਹੈ ਉਹ ਪਿੰਡ ਦੀ ਰਹੀ ਹੈ, ਮੁਹਾਰ ਪਿੰਡ ਦੀ। ਮੇਰੇ ਵੀਰੋ, ਸਿਰੇ ਦਾ Tournament ਜਿਹੜਾ ਉਹ ਹੋ ਨਿਬੜਿਆ ਤੁਹਾਡੇ ਨਗਰ ਦੇ ਵਿੱਚ। ਉਹ ਵੀ ਪਹੁੰਚੇ ਪ੍ਰਭ ਸਗਲ ਸਾਡਾ ਭਰਾ, ਉਸ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ। ਐਨ ਕਹਿੰਦੇ ਸਵੇਰ ਤੋਂ ਸਾਡੇ ਭਰਾ ਜਿਹੜੇ ਹੈ ਉਹ ਸੇਵਾਵਾਂ ਨਿਭਾ ਰਹੇ ਆ ਬਾਈ। ਉਧਰ ਪੀਬੀ ਛਿਆਲੀ ਸਪੋਰਟਸ ਵਾਲਿਆਂ ਦਾ ਵੀ ਜਿਹੜਾ ਧੰਨਵਾਦ ਹੈ। ਐਨ ਕਹਿੰਦੇ।
ਸੋ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਦੇ ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ। Waheguru ji ka khalsa, Waheguru ji ki fateh.